ਕੀ ਨਾਮ ਹੈ?
ਲਾਡੀ ਜੀ।
ਕੀ ਹੋਇਆ ਸੀ ਲਾਡੀ, ਕੀ ਕੰਮ ਕਰਦੇ ਹੋ?
ਕਬਾੜ ਦਾ ਕੰਮ ਕਰਦੇ ਹਾਂ ਜੀ।
ਕਿੰਨੇ ਕੁ ਦਾ ਨੁਕਸਾਨ ਹੋਇਆ ਰਾਤ?
ਬਾਰਾਂ ਤੇਰਾਂ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਕਿੰਨੇ ਵਜੇ ਪਤਾ ਚੱਲਿਆ ਤੁਹਾਨੂੰ?
ਬਾਰਾਂ ਸਵਾ ਵਜੇ ਪਤਾ ਲੱਗ ਗਿਆ ਜੀ।
ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਹਾਂਜੀ, ਬਸ।
ਸਰਕਾਰ ਨੂੰ ਕੀ ਅਪੀਲ ਕਰਦੇ ਹੋ ਵੀ ਤੁਹਾਡੀ
ਬਸ ਸਰਕਾਰ ਵੀ ਲਈ ਇਹੀ ਬੇਨਤੀ ਹੈ ਬਾਈ ਹੈਲਪ ਦਿੱਤੀ ਜਾਵੇ ਥੋੜ੍ਹੀ ਬਹੁਤ।
ਕੋਈ ਥੋੜ੍ਹਾ ਬਹੁਤਾ ਹੈਲਪ ਕਰ ਦੇ ਜੀ।
ਕਿੰਨੇ ਦਾ Loan ਲਿੱਤਾ ਪਿਆ ਜੀ?
ਬਾਰਾਂ ਲੱਖ ਰੁਪਏ ਦਾ ਜੀ।
ਬਾਰਾਂ ਲੱਖ ਦੇ Loan ਦੇ ਨਾਲ।
ਹਾਂਜੀ ਹਾਂਜੀ।
ਨੁਕਸਾਨ ਕਿੰਨੇ ਕੁ ਦਾ ਹੋਇਆ ਤੁਹਾਡਾ?
ਕਿਸੇ ਉੱਪਰ
ਇੰਨੇ ਦਾ ਹੀ ਹੋਇਆ, ਬਾਰਾਂ ਤੇਰਾਂ ਲੱਖ ਰੁਪਏ ਦਾ ਜੀ। ਭਾਈ ਪੂਰਾ ਹੋ ਗਿਆ ਸੀ।
ਬਾਹਰ ਦਾ ਹੀ ਮਾਲ ਦਾ ਸੀਗਾ, ਸਟਾਕ ਵੀ ਹੋਇਆ ਸੀਗਾ ਜੀ।
ਹਾਂਜੀ, ਬਾਹਰ ਦਾ ਵੀ ਮਾਲ ਆਇਆ ਹੋਇਆ ਸੀ, ਉਰੇ ਦਾ ਵੀ ਸਟਾਕ ਹੋਇਆ ਹੋਇਆ ਸੀ, ਦੂਸਰਾ ਆਉਂਦਾ ਸੀ।
ਕੁਝ ਦੁਕਾਨ ਦਾ ਸੀਗਾ,
ਇਹ ਜੀ ਲੱਕੜ ਮੰਡੀ ਕਿਸਨਾ ਕਲੋਨੀ ਜੀ।
ਕਿੰਨੇ ਕੁ ਦਾ ਨੁਕਸਾਨ ਹੋਇਆ?
ਇਹ ਜੀ ਮੇਰੇ ਖਿਆਲ ਜੀ ਦਸ ਬਾਰਾਂ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਹੂੰ।
ਵਿਚਾਰਿਆਂ ਨੇ ਜੀ Loan ਕਢਾਇਆ ਜੀ ਇਹਨਾਂ ਨੇ, Loan ਕਢਾ ਕੇ ਇਹਨਾਂ ਨੇ ਕਾਰੋਬਾਰ ਕੀਤਾ ਜੀ ਤੇ ਇਹਨਾਂ ਨੇ ਦੀਵਾਲੀ ਦਾ ਮਾਲ ਇਕੱਠਾ ਕੀਤਾ, ਬਾਹਰ ਦਾ ਵੀ ਮਾਲ
ਹੂੰ। ਹੂੰ।
ਕਾਫੀ ਸਟਾਕ ਹੋ ਗਏ।
ਤੇ ਸਟਾਪ ਹੋ ਗਿਆ ਜੀ। ਤੇ ਵਿਚਾਰੇ ਕਹਿੰਦੇ ਵੀ ਦੀਵਾਲੀ ਦੇ ਬਾਅਦ ਵੇਚਾਂਗੇ। ਇਹਨਾਂ ਨੂੰ ਕੀ ਪਤਾ ਜੀ ਰਾਤ ਨੂੰ ਅੱਗ ਲੱਗ ਜਾਣੀ ਹੈ ਜੀ। ਇਹ ਬੇਰੁਜ਼ਗਾਰ ਹੋ ਗਏ ਜੀ। ਇਹਨਾਂ ਦਾ ਜਿਹੜਾ ਸੀ ਪ੍ਰਾਪਰਟੀ ਉਹ ਸਾਰੀ ਫੁੱਕ ਗਈ ਜੀ। ਇਹ ਬੇਰੁਜ਼ਗਾਰ ਹੋ ਗਏ ਜੀ, ਰੋਟੀ ਤੋਂ ਮੁਹਤਾਜ ਹੋ ਗਏ ਜੀ।
Loan ਦੀ ਕਿਸ਼ਤਾਂ
ਇਸ Loan ਇਹਨਾਂ ਨੇ ਕਢਾਇਆ ਸੀ ਜੀ। ਇਹ Loan ਵੀ ਦੇਖੋ ਜੀ, ਸਰਕਾਰ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਅਜੇ ਇਹਨਾਂ ਦਾ ਛੋਟਾ ਭਰਾ ਦਸ ਪੰਦਰਾਂ ਦਿਨ ਹੋਏ ਜੀ, ਉਹਦੀ ਦੋਨੇ ਕਿਡਨੀਆਂ ਨਹੀਂ ਸੀ, ਉਹ ਪੈਸਾ ਉਹਤੇ ਵੀ ਜ਼ਿਆਦਾ ਲੱਗਿਆ ਸੀ ਜੀ ਤੇ ਉਹ ਵੀ ਪੂਰਾ ਹੋ ਗਿਆ ਜੀ। ਹੁਣ ਜੀ ਸਰਕਾਰ ਦੇ ਅੱਗੇ ਹੱਥ ਜੋੜਦੀ ਬੇਨਤੀ ਹੈ ਵੀ ਇਹਨਾਂ ਨੂੰ ਕੁਝ ਸਰਕਾਰ ਹੈਲਪ ਕਰੇ ਕੁਝ।
ਹਾਂਜੀ, ਲਾਡੀ ਜੀ।
ਕੀ ਨਾਮ ਹੈ? ਕੀ ਹੋਇਆ ਸੀ ਲਾਡੀ, ਕੀ ਕੰਮ ਕਰਦੇ ਹੋ?
ਕਬਾੜ ਦਾ ਕੰਮ ਕਰਦੇ ਹਾਂ ਜੀ।
ਕਿੰਨੇ ਕੁ ਦਾ ਨੁਕਸਾਨ ਹੋਇਆ ਰਾਤ?
ਬਾਰਾਂ ਤੇਰਾਂ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਕਿੰਨੇ ਵਜੇ ਪਤਾ ਚੱਲਿਆ ਤੁਹਾਨੂੰ?
ਬਾਰਾਂ ਸਵਾ ਵਜੇ ਪਤਾ ਲੱਗ ਗਿਆ ਜੀ।
ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਹਾਂਜੀ, ਬਸ।
ਸਰਕਾਰ ਨੂੰ ਕੀ ਅਪੀਲ ਕਰਦੇ ਹੋ ਵੀ ਤੁਹਾਡੀ
ਬਸ ਸਰਕਾਰ ਵੀ ਲਈ ਇਹੀ ਬੇਨਤੀ ਹੈ ਬਾਈ ਹੈਲਪ ਦਿੱਤੀ ਜਾਵੇ ਥੋੜ੍ਹੀ ਬਹੁਤ।
ਕੋਈ ਥੋੜ੍ਹਾ ਬਹੁਤਾ ਹੈਲਪ ਕਰ ਦੇ ਜੀ।
ਕਿੰਨੇ ਦਾ Loan ਲਿੱਤਾ ਪਿਆ ਜੀ?
ਬਾਰਾਂ ਲੱਖ ਰੁਪਏ ਦਾ ਜੀ।
ਬਾਰਾਂ ਲੱਖ ਦੇ Loan ਦੇ ਨਾਲ।
ਹਾਂਜੀ ਹਾਂਜੀ।
ਨੁਕਸਾਨ ਕਿੰਨੇ ਕੁ ਦਾ ਹੋਇਆ ਤੁਹਾਡਾ?
ਕਿਸੇ ਉੱਪਰ
ਇੰਨੇ ਦਾ ਹੀ ਹੋਇਆ, ਬਾਰਾਂ ਤੇਰਾਂ ਲੱਖ ਰੁਪਏ ਦਾ ਜੀ। ਭਾਈ ਪੂਰਾ ਹੋ ਗਿਆ ਸੀ।
ਬਾਹਰ ਦਾ ਹੀ ਮਾਲ ਦਾ ਸੀਗਾ, ਸਟਾਕ ਵੀ ਹੋਇਆ ਸੀਗਾ ਜੀ।
ਹਾਂਜੀ, ਬਾਹਰ ਦਾ ਵੀ ਮਾਲ ਆਇਆ ਹੋਇਆ ਸੀ, ਉਰੇ ਦਾ ਵੀ ਸਟਾਕ ਹੋਇਆ ਹੋਇਆ ਸੀ, ਦੂਸਰਾ ਆਉਂਦਾ ਸੀ।
ਕੁਝ ਦੁਕਾਨ ਦਾ ਸੀਗਾ,
ਇਹ ਜੀ ਲੱਕੜ ਮੰਡੀ ਕਿਸਨਾ ਕਲੋਨੀ ਜੀ।
ਕਿੰਨੇ ਕੁ ਦਾ ਨੁਕਸਾਨ ਹੋਇਆ?
ਇਹ ਜੀ ਮੇਰੇ ਖਿਆਲ ਜੀ ਦਸ ਬਾਰਾਂ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਹੂੰ।
ਵਿਚਾਰਿਆਂ ਨੇ ਜੀ Loan ਕਢਾਇਆ ਜੀ ਇਹਨਾਂ ਨੇ, Loan ਕਢਾ ਕੇ ਇਹਨਾਂ ਨੇ ਕਾਰੋਬਾਰ ਕੀਤਾ ਜੀ ਤੇ ਇਹਨਾਂ ਨੇ ਦੀਵਾਲੀ ਦਾ ਮਾਲ ਇਕੱਠਾ ਕੀਤਾ, ਬਾਹਰ ਦਾ ਵੀ ਮਾਲ
ਹੂੰ। ਹੂੰ।
ਕਾਫੀ ਸਟਾਕ ਹੋ ਗਏ।
ਤੇ ਸਟਾਪ ਹੋ ਗਿਆ ਜੀ। ਤੇ ਵਿਚਾਰੇ ਕਹਿੰਦੇ ਵੀ ਦੀਵਾਲੀ ਦੇ ਬਾਅਦ ਵੇਚਾਂਗੇ।
ਹੂੰ।
ਇਹਨਾਂ ਨੂੰ ਕੀ ਪਤਾ ਜੀ ਰਾਤ ਨੂੰ ਅੱਗ ਲੱਗ ਜਾਣੀ ਹੈ ਜੀ। ਇਹ ਬੇਰੁਜ਼ਗਾਰ ਹੋ ਗਏ ਜੀ। ਇਹਨਾਂ ਦਾ ਜਿਹੜਾ ਸੀ ਪ੍ਰਾਪਰਟੀ ਉਹ ਸਾਰੀ ਫੁੱਕ ਗਈ ਜੀ। ਇਹ ਬੇਰੁਜ਼ਗਾਰ ਹੋ ਗਏ ਜੀ, ਰੋਟੀ ਤੋਂ ਮੁਹਤਾਜ ਹੋ ਗਏ ਜੀ।
Loan ਦੀ ਕਿਸ਼ਤਾਂ।
ਇਸ Loan ਇਹਨਾਂ ਨੇ ਕਢਾਇਆ ਸੀ ਜੀ। ਇਹ Loan ਵੀ ਦੇਖੋ ਜੀ, ਸਰਕਾਰ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਅਜੇ ਇਹਨਾਂ ਦਾ ਛੋਟਾ ਭਰਾ ਦਸ ਪੰਦਰਾਂ ਦਿਨ ਹੋਏ ਜੀ, ਉਹਦੀ ਦੋਨੇ ਕਿਡਨੀਆਂ ਨਹੀਂ ਸੀ, ਉਹ ਪੈਸਾ ਉਹਤੇ ਵੀ ਜ਼ਿਆਦਾ ਲੱਗਿਆ ਸੀ ਜੀ ਤੇ ਉਹ ਵੀ ਪੂਰਾ ਹੋ ਗਿਆ ਜੀ। ਹੁਣ ਜੀ ਸਰਕਾਰ ਦੇ ਅੱਗੇ ਹੱਥ ਜੋੜਦੀ ਬੇਨਤੀ ਹੈ ਵੀ ਇਹਨਾਂ ਨੂੰ ਕੁਝ ਸਰਕਾਰ ਹੈਲਪ ਕਰੇ ਕੁਝ।